Chandi Ram ਜਦੋਂ ਆਉਂਦਾ ਸੀ ਅਕਸਰ ਇੱਕ ਤਾਂ ਪ੍ਰੋਗਰਾਮ ਤੋਂ ਥੱਕਿਆ ਮੈਂ ਕਹਿ ਲਓ, ਦੂਜੀ ਗੱਲ ਉਹ ਸਿਗਰਟ ਦਾ ਅਤੇ ਦਾਰੂ ਦਾ ਬਹੁਤ ਸ਼ੌਕੀਨ ਹੋ ਗਿਆ ਸੀ। ਉਹ ਰੱਜਿਆ ਆਉਂਦਾ ਸੀਗਾ ਅਤੇ ਉਹਨੇ ਥੋੜ੍ਹਾ ਜਿਹਾ ਐਵੇਂ ਦੱਸਣਾ ਵੀ ਆਹ ਕਰ ਇੱਦਾਂ ਲੈ ਚੱਲ ਹੁਣ ਆਹ ਕਰ, ਪਹਿਲਾਂ ਆਹ ਕਲੀ ਤੂੰ ਵੀ ਵਜਾ, ਆਹ ਦੋ ਸੱਜੀ ਉਂਗਲ ਦਾ ਨੌ ਅਤੇ ਆਹ ਦੋ ਨੌ ਇਹ ਜਿਹੜੇ ਵਧਾ ਕੇ ਰੱਖਣੇ ਆ, ਕੱਟਣੇ ਨਹੀਂ ਹੈ। ਅਤੇ ਚਲੋ ਇੱਦਾਂ ਦੱਸਦਾ ਰਿਹਾ, ਮੈਂ ਕਾਫੀ ਜਾਂਦਾ ਰਿਹਾ, ਪਰ ਉਹ ਕੁਛ ਨਾ ਮੈਂ ਤੂੰਬੀ ਨਾ ਸਿੱਖ ਸਕੀ। ਤੂੰਬੀ ਫਿਰ ਮੈਂ ਅਗਾਂਹ ਜਾ ਕੇ ਕਿ ਇੱਕ ਜੋੜ ਸੜਕਾਂ 'ਤੇ ਸ਼ੌਕੀਨ ਜੱਟ ਹੁੰਦਾ ਸੀਗਾ, ਉਹਦੇ ਕੋਲੇ ਦਲਜੀਤ ਧੂੜਕੋਟੀ ਹਾਰਮੋਨੀਅਮ ਸਿੱਖਣ ਆਉਂਦਾ ਸੀ। ਉਹਨੇ ਫਿਰ ਸਾਨੂੰ ਤੂੰਬੀ ਸਿਖਾਈ ਸੀ ਵੀ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਅੱਠ ਸੱਤ ਛੇ ਪੰਜ ਚਾਰ ਤਿੰਨ ਦੋ ਇੱਕ ਇੱਦਾਂ ਦਾ। ਚਲੋ ਫਿਰ ਮੈਂ ਗਰਾਊਂਡ 'ਚ ਆਵਾਂ। ਉੱਥੇ ਜਿਹੜੀ ਮੈਂ ਇੱਕ ਇਤਿਹਾਸਕ ਘਟਨਾ ਦੇਖੀ, ਤਿੰਨ ਚਾਰ ਵਾਰ ਮੈਂ ਦੇਖੀ ਉਹ ਮੈਂ ਉਦੋਂ ਲੋਕ ਸੁਰਾਂ ਕਿਤਾਬ 'ਚ ਲਿਖਤੀ, ਉਹ ਗੱਲ ਫੈਲ ਗਈ, ਲੋਕਾਂ ਦੇ ਸਾਹਮਣੇ ਆ ਗਈ।
ਜੀ,
ਉਹ ਸੀ ਵੀ ਇਹਦੇ ਦਫ਼ਤਰ ਦੇ ਵਿੱਚ ਖੂੰਜੇ ਜਿਹੇ 'ਚ ਲੰਮੀ ਚਿਮਨੀ ਵਾਲਾ ਲੈਂਪ ਹੁੰਦਾ ਸੀ।
ਲੈਂਪ?
ਹਾਂ, ਲੈਂਪ, ਲੰਮੀ ਜਿਹੀ ਚਿਮਨੀ ਵਾਲਾ।
ਜੀ ਜੀ।
ਉਹ ਲੈਂਪ ਇਹਨੇ ਨੋਟ ਦੀ ਪੂਣੀ ਬਣਾ ਕੇ ਲੈਂਪ ਨੂੰ ਜਰਾ ਚੱਕ ਕੇ ਨੋਟ ਨੂੰ ਅੱਗ ਲਾ ਕੇ ਅਤੇ ਉਹਦੀ ਸਿਗਰਟ ਸੁਲਗਾਈ ਸੀ।
ਅੱਛਾ ਜੀ।
ਅਤੇ ਆਏ ਉਹ ਨੋਟ ਮੂਹਰੇ ਥੋੜ੍ਹਾ ਜਿਹਾ ਜਲ ਗਿਆ, ਆਏਂ ਜੇ ਕਰਕੇ ਇਹਨੇ ਨੋਟ ਸਿੱਟਤਾ। ਅਤੇ ਉਹ ਇੱਕ ਵਾਰ ਉਹਦੇ ਸ਼ਾਗਿਰਦ ਨੇ ਕਿਹਾ, ਜਿਹੜਾ ਆਫਿਸ ਸੈਕਟਰੀ ਸੀ, ਵੀ ਉਸਤਾਦ ਜੀ ਆਏਂ ਨਾ ਕਰਿਆ ਕਰੋ, ਕਹਿੰਦੇ ਆ ਵੀ ਜਿਹੜਾ ਪੈਸਾ ਨਾ, ਇਹ ਪੈਸਾ ਰੁੱਸ ਵੀ ਜਾਂਦਾ ਅਤੇ ਪੈਸਾ ਗੁੱਸਾ ਵੀ ਕਰ ਜਾਂਦਾ, ਅਤੇ ਵੀ ਤੁਸੀਂ ਆਏਂ ਨਾ ਕਰਿਆ ਕਰੋ। ਅਤੇ ਉਹੀ ਫਿਰ ਜਿਹੜੀ ਪਹਿਲਾਂ ਮੈਂ ਦੱਸੀ ਆ ਅਤੇ ਸਾਰੇ ਲੋਕਾਂ ਨੂੰ ਪਤਾ ਵੀ ਚਾਂਦੀ ਰਾਮ ਦੇ ਵਿੱਚ ਮਜਾਜ, ਆਕੜ ਜਿਹੜਾ ਸ਼ੋਹਰਤ ਕਰ ਸ਼ੋਹਰਤ ਤੇ ਪੈਸਾ ਕਰ ਦਿੰਦੀ ਹੈ। ਅਤੇ ਇਹਦੇ ਇਹਨੇ ਜਵਾਬ 'ਚ ਉਹਨੂੰ ਕਿਹਾ, ਉਹ ਚਾਂਦੀ ਰਾਮ ਤਾਂ ਤੂੰਬੀ ਲੈ ਕੇ ਜਿਹੜੇ ਮਰਜ਼ੀ ਚੌਂਕ 'ਚ ਖੜ੍ਹ ਜੇ, ਪੈਸੇ ਹੀ ਪੈਸੇ ਡਿੱਗਣ ਲੱਗ ਪੈਂਦੇ ਆ। ਇਹਨੇ ਜਵਾਬ ਦਿੱਤਾ, ਸ਼ਾਗਿਰਦ ਖੈਰ ਕੁਛ ਨਹੀਂ ਬੋਲਿਆ। ਉਹ ਗੱਲ ਜਦੋਂ ਮੈਂ ਲਿਖੀ ਉਸ ਤੋਂ ਬਾਅਦ ਉਹ ਫੈਲ ਗਈ। ਉੱਥੇ ਕਈ ਕਈ ਆਪਣੇ ਪੱਤਰਕਾਰ ਭਰਾ ਜਦੋਂ ਕੋਈ ਗੱਲ ਕਹਿੰਦਾ ਵੀ ਚਾਂਦੀ ਰਾਮ ਤਾਂ ਜੀ ਇੱਦਾਂ ਨੋਟਾਂ ਨਾਲ ਸਿਗਰਟ ਬਾਲਦਾ ਹੁੰਦਾ ਸੀ, ਉਹਦਾ ਮਤਲਬ ਇਹ ਨਹੀਂ ਸੀ ਵੀ ਉਹ ਹਮੇਸ਼ਾ ਹੀ ਬਾਲਦਾ ਸੀ, ਉਹ ਤਾਂ ਕਿਤੇ ਸ਼ਰਾਬੀ ਲੋਰ 'ਚ ਦੋ ਚਾਰ ਵਾਰ ਹੋ ਗਿਆ ਮੈਨੂੰ ਜਰਾ ਕੁ ਦੇਖਣ ਦਾ ਮੌਕਾ ਮਿਲ ਗਿਆ, ਮੈਂ ਉੱਥੇ ਜਾਂਦਾ ਸੀ।
ਹੋ ਗਿਆ।
ਉਹ ਫਿਰ ਕਿਹਾ ਕਰਨ ਵੀ ਤੂੰ ਦੇਖਿਆ ਚਾਂਦੀ ਰਾਮ ਨੂੰ, ਜਦੋਂ ਕੋਈ ਹੋਰ ਇਸ ਗੱਲ ਨੂੰ ਕੋਟ ਕਰਿਆ ਕਰੇ, ਨਹੀਂ ਜੀ ਅਸੀਂ ਤਾਂ ਸੁਣੀ ਸੀ ਗੱਲ, ਇਹ ਸੁਣੀ ਸੀ, ਦੇਖਿਆ ਤਾਂ ਨਹੀਂ ਸੀ। ਅਤੇ ਉਹ ਇਹ ਹੈ ਕਿ ਉਹ ਮੈਂ ਉਹ ਸਬੱਬੀ ਉਹ ਅੱਖ ਆਪਦੀਆਂ ਅੱਖਾਂ ਨਾਲ ਦੇਖਿਆ ਸੀ, ਗਵਾਹ ਸੀਗਾ।
ਗਵਾਹ ਸੀ, ਪ੍ਰਤੱਖਦਰਸ਼ੀ ਸੀ।
ਅੱਛਾ, ਉਹ ਇੱਕ ਹੋਰ ਬੜੀ ਪਿਆਰੀ ਘਟਨਾ, ਪਿਆਰੀ ਯਾਦ ਚਾਂਦੀ ਰਾਮ ਨਾਲ ਮੇਰੀ। ਮੈਂ ਆ ਗਿਆ ਜੀ ਪੰਜਾਬੀ ਟ੍ਰਿਬਿਊਨ 'ਚ ਚੰਡੀਗੜ੍ਹ ਨੌਕਰੀ ਕਰਨ। ਇੱਥੇ ਇੱਕ ਕਮਲ ਬਦਰੋਹੀ ਹੁੰਦਾ ਸੀਗਾ, ਨਾਟਕ ਵੀ ਖੇਡਦਾ ਸੀ ਅਤੇ ਉਹ ਨਾ ਨਾਰਥ ਜ਼ੋਨ ਮੇਲੇ ਵੀ ਕਰਾ ਲੈਂਦਾ ਹੁੰਦਾ ਸੀ, ਕਵਿਤਾ ਮੁਕਾਬਲੇ, ਗੀਤ ਮੁਕਾਬਲੇ। ਉਹ ਮੈਂ ਉਹਨਾਂ ਦਾ ਸਲਾਹਕਾਰਾਂ 'ਚੋਂ ਸੀ ਉਦੋਂ।
ਅਤੇ ਉਹ ਕੀ ਹੋਇਆ ਵੀ ਮੇਰੀ ਤਮੰਨਾ ਹੋਈ ਵੀ ਚਾਂਦੀ ਰਾਮ ਦਾ ਸਨਮਾਨ ਕੀਤਾ ਜਾਵੇ। ਹੁਣ ਉਦੋਂ ਸਨਮਾਨ ਕਰਨ ਦਾ, ਸਨਮਾਨ ਸਮਾਗਮਾਂ ਦਾ ਰਿਵਾਜ ਨਹੀਂ ਸੀ। ਉਹ ਤਾਂ ਜਿਹੜਾ ਉਹਦਾ ਆਲਰੇਡੀ ਪ੍ਰੋਗਰਾਮ ਸੀ ਉਹਦੇ ਨਾਲ ਮੈਂ ਚਾਂਦੀ ਰਾਮ ਨੂੰ ਅਟੈਚ ਕਰ ਲਿਆ। ਉਹ ਮੰਨ ਗਿਆ ਮੇਰੀ ਗੱਲ। ਚਾਂਦੀ ਰਾਮ ਨੂੰ ਮੈਂ ਉੱਥੋਂ ਜਾ ਕੇ ਲਿਆਂਦਾ। ਉਦੋਂ ਤੱਕ ਇਹਦੀ ਗਾਇਕੀ, ਗੀਤਕਾਰੀ ਸਭ ਕੁਝ ਖਤਮ ਸੀ, ਇਹ ਜਣੀ ਬੁਰੇ ਹਾਲੀ ਸੀ। ਉਦੋਂ ਜਦੋਂ ਇਹ ਮਤਲਬ ਇਹਦੇ ਬਾਰੇ ਆਏ ਸੀ ਵੀ ਵੀਹ ਰੁਪਈਏ ਉਹ ਤੋਂ ਮੰਗ ਲਏ, ਦਸ ਰੁਪਈਏ ਉਹ ਤੋਂ ਮੰਗ ਲਏ, ਉੱਥੇ ਕਿਸੇ ਦੇ ਦਫ਼ਤਰ 'ਚ ਹੀ ਸੌਂ ਗਿਆ, ਮਤਲਬ ਉਹ ਸਾਰੀ ਖੇਡ ਖਤਮ ਹੋ ਚੁੱਕੀ ਸੀ ਚਾਂਦੀ ਰਾਮ ਦੀ। ਇਹ ਉਹਨਾਂ ਵੇਲਿਆਂ 'ਚ ਅਸੀਂ ਅਤੇ ਮੈਨੂੰ ਉੱਥੇ ਮਖੌਲ ਵੀ ਹੋਣ, ਕਲਾਕਾਰ ਭਾਈਚਾਰਾ ਲੈ ਕਹਿੰਦੇ ਇਹਨੂੰ ਨਾ ਹੋਰ ਕੋਈ ਨਹੀਂ ਲੱਭਿਆ ਵੀ ਇਹਨੂੰ ਕਬਰਾਂ 'ਚੋਂ ਕੱਢ ਕੇ ਲੈ ਚੱਲਿਆ ਚਾਂਦੀ ਰਾਮ ਦਾ ਸਨਮਾਨ ਕਰਨ, ਹੈਂ। ਅਤੇ ਹੁਣ ਉਹਨਾਂ ਨੂੰ ਮੈਂ ਕੀ ਦੱਸਾਂ ਵੀ ਇਹ ਮੇਰੀ ਨਿੱਜੀ ਅੰਦਰੋਂ ਰੀਝ ਆ, ਮੇਰੀ ਪਸੰਦ ਆ ਨਾ ਤਾਂ।
ਰੀਝ ਆ।
ਚਲੋ ਜੀ ਇਹਨੂੰ ਲਿਆਂਦਾ, ਇੱਕ ਤੂੰਬੀ ਐ ਲੱਕੜੀ ਦੇ ਉੱਤੇ ਮੜੀ ਹੋਈ, ਇੱਕ ਇਹਨੂੰ ਲੋਈ ਦਿੱਤੀ ਅਤੇ ਇੱਕੀ ਸੌ ਰੁਪਈਆ ਇਹਨੂੰ ਦਿੱਤਾ। ਅਤੇ ਇਹਨੂੰ ਠਹਿਰਾਇਆ ਗਿਆ ਬਕਾਇਦਾ। ਜਿਹੜੀ ਇਹ ਹੋਟ ਪੈਂਤੀ ਸੈਕਟਰ ਦੇ ਹੋਟਲਾਂ ਦੀ ਲਾਈਨ ਹੈ ਨਾ, ਇਹ 'ਚ ਸਭ ਤੋਂ ਪਹਿਲਾਂ ਉਰਲੇ ਪਾਸਿਓਂ ਜਿਹੜੇ ਹੋਟਲ ਸ਼ੁਰੂ ਹੁੰਦੇ ਸੀ, ਉਹਦੇ 'ਚ ਸੀ ਇੱਕ ਦਾ ਨਾਂ ਸੀਗਾ ਕਪਲ, ਇੱਕ ਦਾ ਨਾਂ ਸੀ ਰੇਖੀ।
ਜੀ ਜੀ।
ਰੇਖੀ ਹੋਟਲ 'ਚ ਮੈਨੂੰ ਤਾਂ ਯਾਦ ਆ ਵੀ ਰੇਖੀ ਹੋਟਲ 'ਚ ਠਹਿਰਾਇਆ। ਅਤੇ ਖਾਣ ਪੀਣ ਦਾ ਤਾਂ ਚਲੋ ਉਹ ਤਾਂ ਹੁੰਦਾ ਹੀ ਆ, ਜਿਹਨੂੰ ਮਹਿਮਾਨ ਆ, ਉਹ ਕਮਲ ਬਦਰੋਹੀ ਉਹਨਾਂ ਨੇ ਪ੍ਰਬੰਧ ਕੀਤਾ ਸੀ। ਸਵੇਰੇ ਚਾਰ ਪੰਜ ਵਜੇ ਰਿਕਸ਼ਾ ਕਰਕੇ ਮੇਰੇ ਘਰੇ ਆ ਗਿਆ। ਮੈਂ ਬੱਤੀ ਸੈਕਟਰ ਕਿਰਾਏ 'ਤੇ ਰਹਿੰਦਾ ਸੀਗਾ ਫਸਟ ਫਲੋਰ 'ਤੇ, ਅਤੇ ਬਾਹਰੋਂ ਬੈਲ ਮਾਰੀ ਅਤੇ ਤੇ ਮੈਂ ਦੇਖਿਆ ਰਿਕਸ਼ੇ 'ਚ ਚਾਂਦੀ ਰਾਮ ਬੈਠਾ।
ਜੀ।
ਅਤੇ ਉਹ ਆਇਆ ਉੱਪਰ ਚੜ੍ਹਾ ਲਿਆ ਪੌੜੀਆਂ, ਕਹਿੰਦਾ ਕਿੱਥੇ ਉੱਥੇ ਮੈਨੂੰ ਪਾਇਆ ਯਾਰ ਪੋਲੇ ਜੇ ਗੱਦਿਆਂ 'ਤੇ, ਮਤਲਬ ਚਾਰ ਕੁ ਇੰਚੀ ਦੇ ਗਦੈਲੇ ਸੀ ਨਾ। ਹੁਣ ਦੇਸੀ ਬੰਦਾ ਸੀ, ਪੇਂਡੂ ਬੰਦਾ ਸੀਗਾ, ਅਤੇ ਉਹ ਇਸ ਕਹਿੰਦਾ ਉਹ ਨਾ ਗਦੈਲਿਆਂ 'ਤੇ, ਪੋਲੇ ਗਦੈਲਿਆਂ 'ਤੇ ਮੈਨੂੰ ਤਾਂ ਨੀਂਦ ਹੀ ਨਹੀਂ ਆਈ। ਉਹ ਤਾਂ ਪਾਸਾ ਲੈਂਦੇ ਆ, ਉਹਦੇ ਵਿੱਚ ਬੰਦਾ ਉਹੀ ਖੁੱਭ ਜਾਂਦਾ ਯਾਰ, ਅਤੇ ਮੇਰੀ ਤਾਂ ਅੱਜ ਨੀਂਦ ਨਹੀਂ ਪੂਰੀ ਆਈ, ਮੈਂ ਇੱਥੇ ਦੋ ਘੰਟੇ ਪਹਿਲਾਂ ਤੇਰੇ ਸੌਣਾ, ਫਿਰ ਮੈਂ ਲੁਧਿਆਣੇ ਨੂੰ ਜਾਣਾ। ਚਲੋ ਪੈ ਗਿਆ। ਸਵੇਰੇ ਅਸੀਂ ਬ੍ਰੇਕਫਾਸਟ ਜੀ ਕਰਕੇ ਮੈਂ ਵੀ ਲੁਧਿਆਣੇ ਜਾਣਾ ਸੀ।
ਜੀ।
ਉਹਦੇ 'ਚ ਭੁੱਲਰ ਭਾਜੀ ਹੁਣ ਆਹ ਜਰਾ ਤੁਸੀਂ ਵੀ ਸੁਣਿਓ ਅਤੇ ਦਰਸ਼ਕ ਸਰੋਤੇ ਵੀ ਸੁਣ ਰਹੇ ਹੋਣਗੇ, ਜਿਹੜੀ ਮੇਰੇ ਅੰਦਰ ਖੁੱਭੀ ਪਈ ਆ ਗੱਲ। ਉਹ ਬੱਸ 'ਚ ਜਦੋਂ ਅਸੀਂ ਚੰਡੀਗੜ੍ਹੋਂ ਲੁਧਿਆਣੇ ਜਾ ਰਹੇ, ਮੈਂ ਇਹਨੂੰ ਪੁੱਛ ਲਿਆ ਵੀ ਤੂੰ ਹੁਣ ਇੱਕੀ ਸੌ ਰੁਪਏ ਦਾ ਕੀ ਕਰੇਗਾ? ਅਤੇ ਹੁਣ ਆਮ ਇਹਦੇ ਬਾਰੇ ਮਸ਼ਹੂਰ ਸੀ ਵੀ ਜਿਹੜੇ ਪੈਸੇ ਹੁੰਦੇ ਸ਼ਰਾਬ ਚੜਾ ਦਿੰਦਾ, ਆਹ ਕਰ ਦਿੰਦਾ, ਜੋ ਕਰ ਦਿੰਦਾ, ਤਰ੍ਹਾਂ ਤਰ੍ਹਾਂ ਦਾ। ਜਦੋਂ ਨਾਲੇ ਬੰਦਾ ਲੀਹ ਤੋਂ ਲੱਥ ਗਿਆ ਹੋਵੇ ਫਿਰ ਗੱਲਾਂ ਤਾਂ ਬਣਦੀਆਂ ਹੀ ਆ।
ਬੰਦ।
ਉਹ ਉਹਨੇ ਜਿਹੜਾ ਦੱਸਿਆ ਨਾ ਵੀ ਇੱਕੀ ਸੌ ਰੁਪਈਏ ਦਾ ਮੈਂ ਕੀ ਕਰੂੰਗਾ, ਉਹ ਕਹਿੰਦਾ ਵੀ ਇੱਕ ਤਾਂ ਨਾ ਰਸੋਈ ਦੇ ਬਾਲੇ ਚਰਾਏ ਪਏ ਆ ਅਤੇ ਟੈਲ ਇੱਟਾਂ ਨਹੀਂ ਖਰੀਦ ਹੋ ਰਹੀਆਂ, ਹੁਣ ਇਹਦੇ 'ਚੋਂ ਮੈਂ ਟੈਲ ਇੱਟਾਂ ਲੈ ਕੇ ਅਤੇ ਬਾਲੇ ਵਾ ਕੇ ਰਸੋਈ ਦੀ ਛੱਤ ਪਾ ਲੈਣੀ ਆ। ਅਤੇ ਦੂਜਾ ਹੈਗਾ ਵੀ ਉਹਦੇ 'ਚ ਨਾ ਬਾਥਰੂਮ ਦੇ ਉੱਤੇ ਵੀ ਛੱਤ ਪਾਉਣ ਵਾਲੀ ਆ, ਉਹ ਛੱਤ ਪਾ ਲੈਣੀ ਆ। ਅਤੇ ਕੋਈ ਰਸੋਈ 'ਚ ਸਾਡੇ ਕੋਲ ਭਾਂਡੇ ਬੜੇ ਥੋੜ੍ਹੇ ਆ, ਅਤੇ ਜਿਹੜੇ ਫਿਰ ਬਾਕੀ ਬਚੇ ਮੈਂ ਫਿਰ ਉਹਦੇ ਰਸੋਈ 'ਚ ਭਾਂਡੇ ਪਾ ਲੈਣੇ ਆ। ਅਤੇ ਇੱਕ ਜੇ ਫਿਰ ਵੀ ਚਾਰ ਪੈਸੇ ਬਚ ਗਏ, ਸਾਡੇ ਕੋਲੇ ਸਿਆਲੂ ਬਿਸਤਰਾ ਆਏ ਗਏ ਵਾਸਤੇ ਇੱਕ ਹੀ ਆ, ਅਤੇ ਇੱਕ ਸਿਆਲੂ ਬਿਸਤਰਾ ਹੋਰ ਅਸੀਂ ਬਣਾ ਲਾਂਗੇ। ਓਏ ਹੋਏ ਹੋਏ, ਉਹ ਇੱਕੀ ਸੌ ਰੁਪਈਆ ਇਹਦੇ ਲਈ ਕਿੱਡੀ ਵੱਡੀ ਗੱਲ ਸੀ। ਅਯਾਸ਼ੀ ਤਾਂ ਦੂਰ ਦੀ ਗੱਲ ਰਹਿ ਗਈ, ਉਹ ਤਾਂ ਬਹੁਤ ਮੁੱਢਲੀਆਂ ਲੋੜਾਂ, ਰਸੋਈ ਦੀ ਛੱਤ, ਗੁਸਲਖਾਨੇ ਦੀ ਛੱਤ ਅਤੇ ਸਿਆਲੂ ਰਸੋਈ 'ਚ ਭਾਂਡੇ ਅਤੇ ਸਿਆਲੂ ਬਿਸਤਰਾ ਬਣਾਉਣਾ।
ਗੁਸਲਖਾਨੇ ਦੀ ਛੱਤ ਨਹੀਂ, ਰਸੋਈ 'ਚ ਭਾਂਡੇ ਨੇ,
ਮਤਲਬ ਮੈਨੂੰ ਐਂ ਲੱਗਿਆ ਵੀ ਮੈਂ ਬਹੁਤ ਚੰਗਾ ਕੰਮ ਕੀਤਾ।
ਰੁਪਈਆ ਵਾਕਈ ਨੋਟ ਗੁੱਸੇ ਵੀ ਹੋ ਗਏ ਤੇ ਰੁੱਸ ਵੀ ਗਏ।
ਹਾਂ, ਤੇ ਤੇ ਦੇਖੋ,
ਉਹ ਹਰ ਹਰਭਜਨ ਗੁਰਦਾਸਪੁਰੀ ਦੀ ਗੱਲ ਸੱਚੀ ਹੋ ਗਈ ਹੈ
ਹਾਂਜੀ ਹਾਂਜੀ, ਅਤੇ ਇਹ ਹੋਇਆ। ਇਹਦੇ 'ਤੇ ਅਸਲ ਵਿੱਚ ਇੱਕ ਜ਼ਿੰਦਗੀ 'ਚ ਇਹਦੇ ਹੋਰ ਵੱਡਾ ਦੁਖਾਂਤ ਵਾਪਰ ਗਿਆ ਸੀਗਾ।
ਜੀ।
ਉਹ ਨਾ ਜੋੜੇ ਪੁਲਾਂ ਦੇ ਨੇੜੇ ਆ, ਹਾਂ, ਲਾਡੇ ਵਾਲਾ ਪਿੰਡ, ਲਾਡੇ ਵਾਲ ਵੀ ਕਹਿੰਦੇ, ਲਾਡੇ ਵਾਲ ਵੀ ਕਹਿ ਦਿੰਦੇ ਆ।
ਲੁਧਿਆਣੇ ਜੀ
ਇਹ ਪੈਂਦਾ ਸੀ ਮੇਰਾ ਖਿਆਲ ਮਲੇਰਕੋਟਲਾ ਤਹਿਸੀਲ 'ਚ ਪੈਂਦਾ ਸੀ, ਸੰਗਰੂਰ ਜ਼ਿਲ੍ਹਾ ਸੀਗਾ।
ਜੀ
ਹੁਣ ਪਤਾ ਨਹੀਂ ਇਹ ਉਹ ਇਹਨਾਂ 'ਚ ਹੀ ਆ ਜਾਂ ਨਹੀਂ। ਜੋੜੇ ਪੁਲ ਦੇ ਨੇੜੇ ਪਿੰਡ ਸੀ।
ਜੀ।
ਉਸ ਪਿੰਡ ਇਹਦਾ ਪ੍ਰੋਗਰਾਮ ਸੀ ਬੁੱਕ। ਉਹ ਪਹਿਲੇ ਦਿਨ ਉਹ ਦੋ ਪ੍ਰੋਗਰਾਮ ਸੀ, ਕਿਉਂਕਿ ਪਹਿਲੇ ਦਿਨ ਤਾਂ ਉੱਥੇ ਲਾਡੇਵਾਲ 'ਚ ਕਰਨਾ ਸੀ, ਦੂਜੇ ਦਿਨ ਜਿੱਥੇ ਬਰਾਤ ਜਾਣੀ ਸੀਗੀ ਉੱਥੇ ਵਾਸਤੇ ਵੀ ਇਹਨੂੰ ਦੋ ਪ੍ਰੋਗਰਾਮਾਂ ਲਈ ਬੁੱਕ ਕੀਤਾ ਹੋਇਆ ਸੀ। ਇਸ ਲਈ ਫਿਰ ਰਾਤ ਉੱਥੇ ਕੱਟ ਲੈਂਦੇ ਹੁੰਦੇ ਸੀਗੇ। ਉਦੋਂ ਬਹੁਤੇ ਕਲਾਕਾਰ ਇੱਦਾਂ ਹੀ ਹੁੰਦਾ ਸੀ ਆਮ ਤੌਰ 'ਤੇ ਵੀ ਟੈਕਸੀ ਦਾ ਖਰਚਾ ਕਾਹਨੂੰ ਪੈਣਾ, ਟੈਕਸੀ ਕੱਲ੍ਹ ਫੇਰ ਆ ਜੂਗੀ ਟੈਕਸੀ, ਅਤੇ ਇੱਦਾਂ ਉਹ ਉੱਥੇ ਰਾਤ ਕੱਟ ਲਈ ਸ਼ਾਂਤੀ ਦੇਵੀ ਨੇ ਅਤੇ ਚਾਂਦੀ ਰਾਮ ਨੇ। ਉਸ ਪਿੰਡ ਦੇ ਦਾ ਇੱਕ ਜਵਾਈ ਭਾਈ ਸੀ, ਕਿਸੇ ਹੋਰ ਪਿੰਡੋਂ ਆਇਆ ਹੋਇਆ। ਉਹ ਪਤਾ ਨਹੀਂ ਕਿਸ ਤਰ੍ਹਾਂ ਲੋਰ ਦੇ ਵਿੱਚ ਕੀ ਹੋਇਆ ਅਤੇ ਉਹ ਰਾਤ ਨੂੰ ਕਿਤੇ ਛੱਤ 'ਤੇ ਚੜ੍ਹਿਆ। ਉੱਥੇ ਫਿਰ ਇਸ ਤਰ੍ਹਾਂ ਦੀ ਜਿਵੇਂ ਥਿਊਰੀਆਂ ਵੀ ਉਹ ਸ਼ਾਂਤੀ ਨੂੰ ਹੱਥ ਪਾਉਣ ਲੱਗਿਆ ਸੀ, ਕਈ ਕਹਿੰਦੇ ਵੀ ਹੱਥ ਤਾਂ ਜੇ ਕੀ ਪਾਉਣਾ ਸੀ, ਪੌੜੀਆਂ 'ਤੇ ਸੀ। ਉੱਥੇ ਹੁਣ ਇੱਕ ਤਾਂ ਥਿਊਰੀ ਇਹ ਹੈ ਕਿ ਉੱਥੇ ਹੱਥੋਂ ਪਾਈ ਹੋਵੇ। ਪਹਿਲਾਂ ਪਹਿਲ ਜਿਹੜੀ ਗੱਲ ਫੈ ਫੈਲੀ ਸੀਗੀ ਉਹ 'ਚ ਇਹ ਸੀ ਵੀ ਇਹਨੇ ਸਰਕਾਰੀ ਰਫਲ ਜਿਹੜੀ ਇਹਦੇ ਕੋਲ ਸੀਗੀ, ਚਾਂਦੀ ਰਾਮ ਨੇ ਗੋਲੀ ਮਾਰਤੀ ਵੀ ਗੋਲੀ ਨਾਲ ਮਰਿਆ। ਅਤੇ ਬਾਅਦ 'ਚ ਗੱਲਾਂ ਹਰਦਿਆਲ ਥੂਹੀ ਦੀ ਜਿਹੜੀ ਖੋਜ ਕਹਿੰਦੀ ਆ ਉਹਦੇ 'ਚ ਇਹ ਆ, ਅਸ਼ੋਕ ਬਾਂਸਲ ਵੀ ਇਹ ਵੇਰਵੇ ਜਾਣਦਾ ਬਈ ਹੁਣ ਉਹਦੇ 'ਚ ਅਗਾਂਹ ਇੱਕ ਤਾਂ ਹੈ ਵੀ ਪੌੜੀ ਚੜ੍ਹਦਾ ਸੀ ਜਦੋਂ, ਉਹ ਪੌੜੀ ਤੋਂ ਲੜਖੜਾ ਗਿਆ, ਸ਼ਰਾਬੀ ਸੀ ਬੰਦਾ, ਡਿੱਗ ਪਿਆ ਅਤੇ ਸੱਟ ਲੱਗ ਗਈ ਅਤੇ ਮਰ ਗਿਆ।
ਆ ਸਿਰ ਸੁਰ ਤੇ ਸੱਟ ਲੱਗ ਗਈ ਹੋਗੀ।
ਕਈ ਕਹਿੰਦੇ ਵੀ ਹੱਥੋਂ ਪਾਈ ਹੋਇਆ, ਹੱਥੋਂ ਪਾਈ ਹੁੰਦਾ ਹੁੰਦਾ ਚਾਂਦੀ ਰਾਮ ਨਾਲ ਉਹ ਆਪਣਾ ਥੱਲੇ ਡਿੱਗ ਪਿਆ ਛੱਤ ਤੋਂ। ਜੋ ਵੀ ਹੋਇਆ, ਬੰਦਾ ਕਤਲ ਹੋ ਗਿਆ ਅਤੇ ਕਤਲ ਕੇਸ ਪੈ ਗਿਆ। ਪਿੰਡ ਵਾਲਿਆਂ ਨੇ ਇਹਦੇ ਦੋ ਜਿਹੜੇ ਉਹ ਢੋਲਕੀ ਵਾਲਾ ਸੀ, ਵਾਜੇ ਵਾਲਾ ਸੀਗਾ, ਅਤੇ ਸ਼ਾਂਤੀ ਦੇਵੀ ਅਤੇ ਚਾਂਦੀ ਰਾਮ, ਚੌਹਾਂ ਨੂੰ ਇੱਕ ਕਮਰੇ 'ਚ ਬੰਦ ਕਰਤਾ। ਅਤੇ ਉਦੋਂ ਬਾਅਦ ਅਮਰਗੜ੍ਹ ਥਾਣੇ ਸੀ ਕੇਸ ਦਰਜ ਹੋਇਆ ਅਤੇ ਉੱਥੇ ਹੋ ਗਿਆ। ਉਹ ਜਿਹੜੀ ਫਿਰ ਕਾਰਵਾਈ ਹੋਣੀ ਹੁੰਦੀ ਆ, ਧਾਰਾਵਾਂ ਲੱਗ ਗਈਆਂ ਫਲਾਨਾ ਧਮਕਾ। ਉਹਦੇ ਵਿੱਚ ਇਹ ਹੋਇਆ ਵੀ ਸ਼ਾਂਤੀ ਦੇਵੀ ਅਤੇ ਉਹ ਜਿਹੜੇ ਦੋਨੇ ਸਜਿੰਦੇ ਸੀ ਉਹਨਾਂ ਨੂੰ ਤਾਂ ਛੇਤੀ ਉਹਨਾਂ ਦੀ ਜ਼ਮਾਨਤ ਹੋ ਗਈ। ਚਾਂਦੀ ਰਾਮ ਨੂੰ ਸੰਗਰੂਰ ਜੇਲ੍ਹ ਭੇਜ ਦਿੱਤਾ ਗਿਆ ਅਤੇ ਫਿਰ ਕੁਛ ਦੂਸਰਾ ਉੱਥੋਂ ਸੰਗਰੂਰ ਜੇਲ੍ਹ 'ਚੋਂ ਫਿਰ ਸ਼ਿਫਟ ਕਰ ਦਿੱਤਾ ਗਿਆ ਅਤੇ ਕਰਦਿਆਂ ਕਰਾਉਂਦਿਆਂ ਇਹਨੂੰ ਕਾਫੀ ਜੇਲ੍ਹ ਕੱਟਣੀ ਪਈ। ਜਦੋਂ ਜੇਲ੍ਹ ਕੱਟ ਕੇ ਆਇਆ ਤਾਂ ਕਲਾਕਾਰੀ ਖਤਮ, ਅਤੇ ਇੱਕ ਤਾਂ ਉਹ ਮਾਰਕੀਟ ਖਤਮ ਹੋ ਗਈ, ਇੱਕ ਐਂ ਬਦਨਾਮੀ ਜਿਹੀ ਹੋ ਗਈ, ਮਤਲਬ ਉਹ ਹੋਰ ਸਿੰਗਰ ਹੋਰ ਉੱਠ ਖੜ੍ਹੇ ਮਾਰਕੀਟ 'ਚ। ਚਾਂਦੀ ਰਾਮ ਇੱਕ ਤਰ੍ਹਾਂ ਨਾਲ ਫਿੱਕਾ ਪੈ ਗਿਆ ਜਾਂ ਗੁੰਮ ਸੁੰਮ ਗਿਆ, ਚੰਗਾ ਭਲਾ ਹੁੰਦਾ ਹੋਇਆ। ਅਤੇ ਇਹਦੇ ਨਾਲ ਨਾਲ ਇਹਦੀ ਸ਼ਰਾਬ ਹੋਰ ਵੱਧ ਗਈ ਅਤੇ ਗੁੰਮ ਸੁੰਮ ਰਹਿਣ ਲੱਗ ਗਏ। ਫਿਰ ਜਿਹਨੂੰ ਅੱਜ ਕੱਲ੍ਹ ਕਹਿੰਦੇ ਡਿਪਰੈਸ਼ਨ ਵਗੈਰਾ, ਉਹਦੇ 'ਚ ਉਦਾਸੀ 'ਚ ਮਾਯੂਸੀ ਦੇ ਵਿੱਚ ਤੁਰਿਆ ਫਿਰਿਆ ਕਰੇ। ਅਤੇ ਫਿਰ ਉਹਦੇ ਨਾਲ ਸ਼ਾਂਤੀ ਦੇਵੀ ਨਾਲ ਇਹਦਾ ਕਲੇਸ਼ ਰਹਿਣ ਲੱਗ ਗਿਆ ਘਰ ਦੇ ਵਿੱਚ।
ਅੱਛਾ ਜੀ।
ਅਤੇ ਉਹ ਕਲੇਸ਼ ਇੰਨਾ ਵੱਧਦਾ ਗਿਆ, ਕੁੱਟਮਾਰ ਫਲਾਨਾ ਧਮਕਾ ਕਰਦਿਆਂ ਕਰਾਉਂਦਿਆਂ ਫਿਰ ਇੱਕ ਵਾਰ ਮਤਲਬ ਇਸ ਤਰ੍ਹਾਂ ਦੇ ਹਾਲਾਤ ਹੋ ਗਏ, ਇਹ ਘਰ ਛੱਡ ਕੇ ਚਲਿਆ ਗਿਆ Chandi Ram.
Chandi Ram.
ਇਹ ਘਰ ਛੱਡ ਕੇ ਇੰਨੇ ਟਿਕਾਣੇ ਇਹਨੇ ਬਦਲੇ ਜਾਂ ਬਦਲਣੇ ਪਏ, ਜਾਂ ਬੰਦਾ ਹਿੱਲਿਆ ਹੋਇਆ ਬੰਦੇ ਦਾ, ਕਦੇ ਤਾਂ ਇਹ ਜ਼ੀਰੇ ਰਹਿੰਦਾ ਰਿਹਾ, ਕਦੇ ਚੂੜ ਚੱਕ ਇੱਕ ਡੇਰੇ 'ਚ ਰਹਿੰਦਾ ਰਿਹਾ, ਕਦੇ ਬਟਾਲੇ ਇਹਦਾ ਇੱਕ ਸ਼ਾਗਿਰਦ ਸੀਗਾ ਉਹ ਇਹਨੂੰ ਲੈ ਜਾਂਦਾ ਸੀ, ਕਦੇ ਅੰਮ੍ਰਿਤਸਰ ਲੈ ਜਾਂਦਾ ਸੀ, ਕਦੇ ਫਿਰ ਫਾਜ਼ਿਲਕਾ ਆਇਆ, ਉੱਧਰ ਕੁਛ ਚਿਰ ਬੋਰਡ ਬੂਰਡ ਵੀ ਲੱਗਿਆ ਰਿਹਾ ਵੀ ਸਿੰਗਰ ਵਜੋਂ ਇਹਦੇ ਕੋਲ ਸਿੱਖਣ ਵਾਲੇ ਆ ਜਾਂਦੇ ਸੀ। ਲੇਕਿਨ ਉਦੋਂ ਉਸ ਸਾਰੇ ਦੇ ਵਿੱਚ ਸ਼ਾਗਿਰਦ ਇਹਨੂੰ ਥਾਂ ਥਾਂ ਲਈ ਫਿਰਦੇ ਰਹੇ, ਸਾਨੂੰ ਵੀ ਤੁਸੀਂ ਉਸਤਾਦ ਜੀ ਮੌਕਾ ਦਿਓ। ਇਸੇ ਦੌਰਾਨ ਬਾਅਦ ਵਿੱਚ ਇਹ ਹੋਇਆ ਵੀ ਸ਼ਾਂਤੀ, ਜੋ ਜਿਵੇਂ ਕਹਿੰਦੇ ਆ ਵੀ ਸ਼ਾਂਤੀ ਦਾ ਕਿਤੇ ਹੋਰ ਨਾਲ ਸੰਬੰਧ ਹੋ ਗਏ। ਇੱਕ ਦਿਨ ਉੱਥੇ ਵੀ ਐਸੀ ਉਹਨੇ ਵੀ ਐਸਾ ਹੰਢਾਈ ਆਪਣਾ ਹੀ ਦੁੱਖ ਸ਼ਾਂਤੀ ਦੇਵੀ ਨੇ ਵੀ ਕਰਦਿਆਂ ਕਰਾਉਂਦਿਆਂ ਕਰਦਿਆਂ ਕਰਾਉਂਦਿਆਂ ਇੱਕ ਦਿਨ ਉਹਨੇ ਤੇਲ ਪਾ ਕੇ ਆਪਣੇ ਆਪ ਨੂੰ ਅੱਗ ਲਾ ਲਈ ਅਤੇ ਉਹ ਉੱਥੋਂ ਜ਼ਖਮੀ ਆਂਢ ਗੁਆਂਢ ਵਾਲਿਆਂ ਨੇ ਚੱਕ ਕੇ ਉਹਨੂੰ ਉੱਥੇ ਹਸਪਤਾਲ ਹੁੰਦਾ ਸੀ ਮਿਸ ਬਰਾਊਨ, ਉਹਦਾ ਨਾਮ ਮਿਸ ਬਰਾਊਨ ਹਸਪਤਾਲ ਸੀ ਪੁਰਾਣਾ, ਕਿਸੇ ਅੰਗਰੇਜ਼ ਔਰਤ ਦੇ ਨਾਂ 'ਤੇ ਸੀ, ਉੱਥੇ ਦਾਖਲ ਕਰਾਈ ਗਈ।
ਸ਼ਾਂਤੀ ਦੇਵੀ ਨੇ ਲੁਧਿਆਣੇ 'ਚ।
ਲੇਕਿਨ ਇਹ ਹਫ਼ਤਿਆਂ ਬਾਅਦ ਮਹੀਨਾ ਕੁ ਸ਼ਾਇਦ ਤੜਫਦੀ ਹੋਈ ਵਿਚਾਰੀ ਉੱਥੇ ਦਮ ਤੋੜ ਗਈ।